ਜੇਕਰ ਤੁਸੀਂ ਵੀ ਹਵਾਈ ਸਫ਼ਰ ਕਰਦੇ ਹੋ, ਹਮੇਸ਼ਾ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਲਈ ਹਵਾਈ ਜਹਾਜ਼ ਦਾ ਇਸਤੇਮਾਲ ਕਰਦੇ ਹੋ, ਤਾਂ ਤੁਹਾਡੇ ਲਈ ਜ਼ਰੂਰੀ ਖਬਰ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਹਵਾਈ ਜਹਾਜ਼ ਦੇ ਵਿੱਚ ਕੁਝ ਅਜਿਹੇ ਸ਼ਬਦ ਬੋਲਦੇ ਹੋ ਜਿਨ੍ਹਾਂ ਨੂੰ ਬੋਲਣ ਦੇ ਉੱਤੇ ਪਾਬੰਦੀ ਲਗਾਈ ਗਈ ਹੈ, ਤਾਂ ਤੁਹਾਡੇ ਉੱਤੇ ਵੱਡੀ ਕਾਰਵਾਈ ਹੋ ਸਕਦੀ ਹੈ, ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਵਾਈ ਜਹਾਜ਼ ਦੇ ਵਿੱਚ ਇਹ ਕਈ ਅਜਿਹੇ ਸ਼ਬਦ ਜਿਹੜੇ ਕਿ ਆਮ ਤੌਰ ਤੇ ਸੁਣਨ ਦੇ ਲਈ ਤਾਂ ਆਮ ਲੱਗਦੇ ਨੇ, ਪਰ ਜਿਨ੍ਹਾਂ ਦਾ ਮਤਲਬ ਹੈ ਜਿਹੜਾ ਉਹ ਸਿੱਧਾ ਤੋਂ ਸਿੱਧਾ ਨੁਕਸਾਨਦਾਇਕ ਚੀਜ਼ਾਂ ਦੇ ਨਾਲ ਜੁੜਦਾ ਹੈ, ਤਾਂ ਉਹਨਾਂ ਨੂੰ ਬੋਲਣ ਦੇ ਉੱਤੇ ਪਾਬੰਦੀ ਹੈ। ਜੇਕਰ ਤੁਸੀਂ ਵੀ ਹਵਾਈ ਸਫ਼ਰ ਕਰਦੇ ਹੋ ਤਾਂ ਤੁਸੀਂ ਧਿਆਨ ਨਾਲ ਸੁਣੋ, ਇਹ ਖਬਰ ਤੁਹਾਡੇ ਲਈ ਹੈ ਕਿ ਤੁਸੀਂ ਸੁਚੇਤ ਰਹੋ, ਤੁਹਾਡੇ ਤੇ ਕੋਈ ਵੱਡੀ ਕਾਰਵਾਈ ਨਾ ਹੋ ਜਾਵੇ, ਤੁਹਾਨੂੰ ਜੇਲ੍ਹ ਨਾ ਜਾਣਾ ਪੈ ਜਾਵੇ। ਇਸ ਲਈ ਧਿਆਨ ਦੇ ਨਾਲ ਇਹ ਖਬਰ ਸੁਣੋ, ਕਿਉਂਕਿ ਹਵਾਈ ਜਹਾਜ਼ ਦੇ ਵਿੱਚ ਅਕਸਰ ਸਫ਼ਰ ਕਰਨ ਵਾਲੇ ਕਈ ਵਾਰ ਇਹ ਗਲਤੀ ਕਰ ਦਿੰਦੇ ਨੇ, ਤਾਂ ਉਹਨਾਂ ਦੀ ਫਲਾਈਟ ਹੈ ਜਿਹੜੀ ਉਹ ਡਿਲੇ ਹੋ ਜਾਂਦੀ ਆ, ਉਹਨਾਂ ਨੂੰ ਸਫ਼ਰ ਕਰਨ ਦੇ ਵਿੱਚ ਮੁਸ਼ਕਲ ਹੈ ਜਿਹੜੀ ਉਹ ਆਉਂਦੀ ਹੈ, ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਜਾਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਹਵਾਈ ਯਾਤਰਾ ਤੁਹਾਡਾ ਸਮਾਂ ਬਚਾਉਣ ਅਤੇ ਆਰਾਮ ਨਾਲ ਮੰਜ਼ਿਲ ਤੱਕ ਪਹੁੰਚਾਉਣ ਦਾ ਇੱਕ ਬਿਹਤਰੀਨ ਤਰੀਕਾ ਹੈ। ਹਵਾਈ ਅੱਡਿਆਂ ਅਤੇ ਜਹਾਜ਼ਾਂ ਦੇ ਵਿੱਚ ਸੁਰੱਖਿਆ ਦੇ ਨਿਯਮ ਬਹੁਤ ਸਖਤ ਹੁੰਦੇ ਨੇ। ਜਰਾ ਜਿਹੀ ਵੀ ਲਾਪਰਵਾਹੀ ਜਾਂ ਗਲਤ ਸ਼ਬਦਾਂ ਦਾ ਇਸਤੇਮਾਲ ਤੁਹਾਡੀ ਯਾਤਰਾ ਨੂੰ ਬੁਰੇ ਸੁਪਨੇ ਦੇ ਵਿੱਚ ਬਦਲ ਸਕਦਾ ਹੈ। ਹਾਲ ਹੀ ਦੇ ਵਿੱਚ ਕਈ ਅਜਿਹੇ ਮਾਮਲੇ ਜਿਹੜੇ ਸਾਹਮਣੇ ਆਏ ਨੇ, ਜਦੋਂ ਯਾਤਰੀਆਂ ਨੇ ਕੁਝ ਅਜਿਹੇ ਸ਼ਬਦਾਂ ਦਾ ਇਸਤੇਮਾਲ ਕੀਤਾ ਜਿਸ ਦੀ ਵਜ੍ਹਾ ਤੋਂ ਨਾ ਸਿਰਫ ਉਹਨਾਂ ਦੀ ਫਲਾਈਟ ਵਿੱਚ ਦੇਰੀ ਹੋਈ, ਸਗੋਂ ਉਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਵੀ ਸਾਹਮਣਾ ਕਰਨਾ ਪਿਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਾਣ ਕੇ ਤੁਸੀਂ ਬੜੇ ਹੈਰਾਨ ਹੋਵੋਗੇ ਕਿ ਅਜਿਹੇ ਕੁਝ ਸ਼ਬਦ ਜੋ ਸੁਣਨ ਵਿੱਚ ਬਿਲਕੁਲ ਆਮ ਲੱਗਦੇ ਨੇ, ਪਰ ਹਵਾਈ ਅੱਡੇ ਜਾਂ ਜਹਾਜ਼ ਦੇ ਵਿੱਚ ਉਹਨਾਂ ਦਾ ਇਸਤੇਮਾਲ ਸੁਰੱਖਿਆ ਏਜੰਸੀਆਂ ਨੂੰ ਤੁਰੰਤ ਅਲਰਟ ਕਰ ਦਿੰਦਾ, ਜਿਵੇਂ ਬੰਬ, ਬੰਦੂਕ, ਚਾਕੂ, ਅੱਤਵਾਦੀ, ਹਾਈਜੈਕ, ਵਿਸਫੋਟਕ, ਕ੍ਰੈਸ਼, ਜੈਵਿਕ ਹਥਿਆਰ ਜਾਂ ਡਰੱਗਜ਼ ਵਰਗੇ ਸ਼ਬਦ ਹਵਾਈ ਅੱਡੇ ਜਾਂ ਫਲਾਈਟ ਦੇ ਵਿੱਚ ਕਦੇ ਵੀ ਮਜ਼ਾਕ ਦੇ ਵਿੱਚ ਨਹੀਂ ਬੋਲਣੇ ਚਾਹੀਦੇ। ਇਹ ਸ਼ਬਦ ਸੁਣਦੇ ਹੀ ਸੁਰੱਖਿਆ ਕਰਮੀ ਤੁਰੰਤ ਹਰਕਤ ਦੇ ਵਿੱਚ ਆ ਜਾਂਦੇ ਨੇ, ਜਿਸ ਤੋਂ ਤੁਹਾਡੀ ਯਾਤਰਾ ਦੇ ਵਿੱਚ ਲੰਬੀ ਦੇਰੀ ਹੋ ਸਕਦੀ ਹੈ ਤੇ ਤੁਸੀਂ ਕਾਨੂੰਨੀ ਮੁਸ਼ਕਲਾਂ ਦੇ ਵਿੱਚ ਵੀ ਪੈ ਸਕਦੇ ਹੋ। ਉਦਾਹਰਨ ਵਜੋਂ ਜੇਕਰ ਕੋਈ ਹਵਾਈ ਅੱਡਾ ਜਾਂ ਫਲਾਈਟ ਦੇ ਵਿੱਚ ਹਾਸੇ ਮਜ਼ਾਕ ਦੇ ਵਿੱਚ ਕਹਿ ਦਿੰਦਾ ਕਿ ਬੈਗ ਵਿੱਚ ਬੰਬ ਹੈ, ਤਾਂ ਉਹ ਉਸ ਨੂੰ ਤੁਰੰਤ ਹਿਰਾਸਤ ਦੇ ਵਿੱਚ ਲੈ ਸਕਦਾ। ਤਾਂ ਇਸ ਲਈ ਇਹਨਾਂ ਪਰੇਸ਼ਾਨੀਆਂ ਤੋਂ ਬਚਣ ਦੇ ਲਈ ਹਵਾਈ ਯਾਤਰਾ ਦੌਰਾਨ ਆਪਣੀ ਗੱਲ ਦੌਰਾਨ ਬੇਹੱਦ ਸਾਵਧਾਨੀ ਵਰਤੋ। ਖਾਸ ਕਰਕੇ ਸੋਸ਼ਲ ਮੀਡੀਆ ਤੇ ਵੀ ਅਜਿਹੀ ਕੋਈ ਪੋਸਟ ਜਾਂ ਕਮੈਂਟ ਨਾ ਕਰੋ ਜੋ ਹਵਾਈ ਅੱਡੇ ਦੀ ਸੁਰੱਖਿਆ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਸ਼ੱਕ ਪੈਦਾ ਕਰੇ। ਆਪਣੇ ਸਮਾਨ ਦੀ ਚੰਗੀ ਤਰ੍ਹਾਂ ਜਾਂਚ ਕਰੋ, ਇਹ ਯਕੀਨੀ ਕਰੋ ਕਿ ਤੁਹਾਡੇ ਕੋਲ ਕੋਈ ਵੀ ਸ਼ੱਕੀ ਵਸਤੂ ਨਾ ਹੋਵੇ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਮਜ਼ਾਕ ਮਜ਼ਾਕ ਦੇ ਵਿੱਚ ਅਜਿਹੇ ਕੁਝ ਸ਼ਬਦਾਂ ਦੀ ਵਰਤੋਂ ਕਰ ਲੈਂਦੇ ਹੋ, ਕਈ ਵਾਰ ਕੀ ਹੁੰਦਾ ਹੈ, ਯਾਰ ਦੋਸਤ ਇਕੱਠੇ ਹੁੰਦੇ ਨੇ, ਮੌਜ ਮਸਤੀ ਚੱਲ ਰਹੀ ਹੁੰਦੀ ਹੈ, ਤਾਂ ਮਜ਼ਾਕ ਮਜ਼ਾਕ ਦੇ ਵਿੱਚ ਇੱਕ ਦੂਜੇ ਨੂੰ ਕੋਈ ਨਾ ਕੋਈ ਗੱਲ ਹੈ ਜਿਹੜੀ ਉਹ ਕਹੀ ਜਾ ਸਕਦੀ ਹੈ, ਤਾਂ ਅਜਿਹੇ ਸ਼ਬਦ ਨਾ ਵਰਤੋ ਜਿਨ੍ਹਾਂ ਦੇ ਕਾਰਨ ਤੁਹਾਨੂੰ ਹੈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇਕਰ ਮਜ਼ਾਕ ਦੇ ਵਿੱਚ ਅਜਿਹਾ ਕੋਈ ਸ਼ਬਦ ਤੁਸੀਂ ਬੋਲ ਵੀ ਦਿੰਦੇ ਹੋ ਤਾਂ ਉਸ ਨੂੰ ਜਿਹੜਾ ਕਿ ਜਦੇ ਸੁਰੱਖਿਆ ਏਜੰਸੀਆਂ ਨੂੰ ਜਾ ਕੇ ਕਹੋ ਕਿ ਭਾਈ ਅਸੀਂ ਤਾਂ ਮਜ਼ਾਕ ਕਰਦੇ ਸੀ।